ਲੋ ਬਾਈ, ਭਰਤ ਵਾਲਾ ਕੰਮ ਹੋ ਗਿਆ ਸ਼ੁਰੂ ਆਪਣਾ। ਇੱਕ ਟਿੱਪਰ ਆ ਗਿਆ ਮਿੱਟੀ ਦਾ ਬਾਈ, ਬਾਕੀ ਹੋਰ ਵੀ ਆਣੇ ਆ ਹਲੇ। ਮਿੱਤਰੋ, vlog ਬਸ ਇਸ ਤਰ੍ਹਾਂ ਦਾ ਹੀ ਹੈ ਬਾਈ, ਸਟਾਰਟ ਸਟੂਟ ਹਮੇ ਕਰ ਲਿਆ, ਬਾਕੀ ਹਾਲਤ ਇਗਨੋਰ ਕਰਿਓ। ਹਾਲਤ ਮਾ ਉਲਝੇ ਫਿਰ ਰਹੇ ਬਾਈ, ਹਰ ਭਰਤ ਪੈ ਰਿਹਾ ਅੱਜ। ਪਹਿਲਾਂ ਤਾਂ ਇਸ ਤਰ੍ਹਾਂ ਹੀ ਗਿਰ ਰਹੇ ਕਰਾਹੇ ਗੱਲ, ਪਰ ਗੱਲ ਬਣ ਨਹੀਂ ਰਹੀ ਥੀ। ਇਹ ਲੇਬਰ ਵੀ ਲੱਗ ਰਹੀ ਹੈ, ਇਹ JCB ਬੁਲਾਈ ਵੀ ਹੈ ਬਾਈ, ਇੱਕ ਟਿੱਪਰ ਹੋਰ ਮੰਗਾਇਆ ਮਿੱਟੀ ਦਾ। ਟੋਟਲ ਬਾਈ ਆਪਣੇ ਉਰੇ ਪੈ ਗਏ ਇਸ ਮਾ ਸੱਤ ਟਿੱਪਰ ਬਾਈ, ਸੱਤ ਟਿੱਪਰ ਬਾਈ ਡਨ ਹੋ ਚੁੱਕਿਆ ਹੁਣ ਤੱਕ। ਬਾਕੀ ਹਾਲਤ ਇਗਨੋਰ ਕਰਿਓ ਬਾਈ, ਕਿਉਂਕਿ ਕੰਮ ਕਾਰ ਕਰਕੇ ਤੁਹਾਨੂੰ ਪਤਾ ਹੀ ਹੈ। ਬਾਕੀ ਫਲੈਟਾਂ ਦਾ ਕੰਮ ਵੀ ਮਾਰੋ ਮਾਰ ਚੱਲ ਰਿਹਾ ਆਪਣੇ। JCB ਦੇ ਬਿਨਾਂ ਕੰਮ ਲੋਟ ਆਣੇ ਦਾ ਵੀ ਨਹੀਂ ਤੇ ਬਾਈ। ਆਪਣਾ ਇਹ ਫਰਕ ਆ, ਕਿਉਂਕਿ ਜਿਹੜਾ ਸਾਹਮਣੇ ਆਪਣੇ ਇਹ ਪਾਰਕ ਆ ਨਾ, ਪਾਰਕ ਦੇ ਬਰਾਬਰ ਦੇ ਉਸ ਤੋਂ ਵੀ ਉੱਚਾ ਲੈਵਲ ਚੱਕਿਆ, 2.5 ਫੁੱਟ ਦੇ ਉੱਪਰ ਭਰਤ ਪਾਇਆ, ਤਾਂ ਕਰਕੇ ਬਾਈ ਸੱਤ ਟਿੱਪਰ ਤਾਂ ਨਾਰਮਲੀ ਜੀ ਗੱਲ ਸੀਗੀ। ਸਾਨੂੰ ਇਹ ਸੀ ਵੀ ਘੱਟੋ ਘੱਟ ਵੀ ਸਾਨੂੰ ਇਹ ਸੀ 10 ਟਿੱਪਰ ਤਾਂ ਕਿਤੇ ਨਹੀਂ ਗਏ, ਪਰ ਨਹੀਂ, ਫਿਰ ਵੀ ਬਚਾਅ ਰਹਿ ਗਿਆ ਕਿ ਮਿੱਟੀ ਆ ਨਾ ਬਾਈ ਜਿਹੜੀ ਇਹ ਆਪਾਂ ਪਾਈ ਆ, ਇਹ ਬਾਈ ਥੋੜੀ ਮਹਿੰਗੀ ਮਿਲੀ ਆ ਮਿੱਟੀ, ਇਹ ਦੂਸਰੀ ਆ, ਇਹ ਰੇਤਲੀ ਜਿਹੀ ਮਿੱਟੀ ਕਹਿੰਦੇ ਜਿਹਨੂੰ, ਭੱਸੜ ਜਿਹੀ ਮਿੱਟੀ ਆ, ਉਹ ਵਾਲੀ ਆ। ਬਸ ਜਿੱਥੇ ਗਿਰ ਗਈ ਉੱਥੇ ਹੀ ਸੈੱਟ ਪੈ ਰਹੀ ਆ ਬਾਈ ਇਹ। ਬਾਕੀ ਲੇਬਰ ਵੀ ਲੱਗੀ ਹੋਈ ਆ ਬਾਈ, ਇਹਨਾਂ ਨੂੰ ਠੇਕਾ ਦੇਤਾ ਸੀ ਆਪਾਂ। JCB ਚਲੋ ਆਪਾਂ ਆਪਣੇ ਖਰਚੇ ਤੇ ਬੁਲਾ ਤੇ ਵੀ ਇਹਨਾਂ ਦਾ ਕੰਮ ਸੁਖਾਲਾ ਹੋ ਜਾਊ ਥੋੜਾ ਜਿਹਾ। ਲੋ ਬਾਈ, ਫਾਈਨਲੀ ਬਾਕੀ ਮਾਰਨਿੰਗ ਦਾ ਹੋ ਗਿਆ vlog ਸ਼ੁਰੂ ਹੁਣ ਦੁਬਾਰਾ ਫੇਰ ਤੋਂ ਅਗਲੇ ਦਿਨ। ਤੇ ਤੇਲ ਮਿੱਤਰੋ ਆਪਾਂ ਪਵਾ ਲਿਆ, ਤੇਲ ਪਵਾ ਲਿਆ ਤੇ ਬਾਈ ਬਸ ਫਿਰ ਹੁਣ ਚੱਲਦੇ ਆ, ਕਿਉਂਕਿ ਕੱਲ ਥੋੜੀ ਜਿਹੀ ਮਿੱਟੀ ਰਹਿ ਗਈ ਸੀ ਬਾਈ, ਥੋੜੀ ਜਿਹੀ ਮਿੱਟੀ ਰਹਿ ਗਈ ਸੀ ਬਾਈ ਸੈੱਟ ਕਰਨੀ, ਉਹ ਕਰ ਦਈਏ। ਬਸ ਮੁੜ ਕੇ ਭਰਤ ਵਾਲਾ ਕੰਮ ਆਪਣਾ ਡਨ ਆ ਸਾਰਾ।
ਟੋਟਲ ਕੱਲ੍ਹ ਮਤਲਬ ਪੂਰੇ ਸੱਤ ਟਿੱਪਰ ਹੋ ਗਏ ਤੇ ਬਾਕੀ ਅੱਧੇ ਤੋਂ ਜ਼ਿਆਦਾ ਤਾਂ ਮਤਲਬ ਲੈ ਗਏ ਮਿੱਟੀ ਇਹ, ਕਿਉਂਕਿ JCB ਨਾਲ ਉੱਪਰ ਮਿੱਟੀ ਕਰਾਈ ਹੈ ਨਾ। ਤੇ ਬਾਕੀ ਜਿੰਨੀ ਕੁ ਮਿੱਟੀ ਉੱਧਰ ਉੱਧਰ ਖਿਲ ਰਹੀ ਹੈ, ਆਪਾਂ ਕਰਦੇ ਹਾਂ ਹੁਣ ਕਰਾਹੇ ਨਾਲ ਇਕੱਠੀ, ਕਿਉਂਕਿ ਬਾਈ ਇਹ ਸੀ ਨਾ ਟਿੱਪਰ ਉਰੇ ਮੁੜਦਾ ਨਹੀਂ ਹੈ। ਚੱਕਰ ਇਹ ਆ, ਟਿੱਪਰ ਉਰੋਂ ਆਉਂਦਾ ਯਾਰ, ਦੇਖੋ ਸੜਕ ਸਾਰੀ ਦਬ ਗਈ ਤੇ ਟਿੱਪਰ ਉਰੋਂ ਘੁੰਮਦਾ ਨਹੀਂ ਸੀ। ਬਸ ਇਹੀ ਚੱਕਰ ਸੀਗਾ ਟਿੱਪਰ ਨਾ ਘੁੰਮਣ ਦਾ, ਫਿਰ ਤਾਂ ਕਰਕੇ ਮਿੱਟੀ ਆਪਣੀ ਉਰੇ ਉਤਰਦੀ ਸੀ ਬਾਈ। ਉਰੇ ਉਤਰਨ ਕਰਕੇ ਕਰਾਹਾ ਇੰਨੀ ਖਿੱਚਦਾ ਨਹੀਂ ਸੀ, ਤਾਂ ਕਰਕੇ ਫਿਰ ਉਹਨਾਂ ਚੱਕਣੀ ਔਖੀ ਹੋ ਰਹੀ ਸੀ। ਫਿਰ JCB ਬੁਲਾ ਕੇ ਤਾਂ ਆਪਾਂ ਉੱਪਰ ਕਲੀਅਰ ਕਰਾਇਆ ਸੀ ਬਾਈ ਸਾਰਾ। ਤੇ ਬਾਕੀ ਹੁਣ ਜਿੰਨੀ ਵੀ ਆ ਮਿੱਟੀ ਦੇਖੋ, ਮਿੱਟੀ ਬਹੁਤ ਆ ਥੱਲੇ, ਇਹ ਹੁਣ ਸਾਰੀ ਕਰਾਹੇ ਨਾਲ ਇਕੱਠੀ ਕਰਕੇ ਆਪਾਂ ਉੱਥੇ ਨੇੜੇ ਸਾਹਮਣੇ ਲਾ ਦਾਂਗੇ। ਤੇ ਇਹ ਕੰਮ ਆਪਣਾ ਕਰੀਏ, ਫਿਰ ਫ੍ਰੀ ਹੁੰਦੇ ਆ। ਲਓ ਬਾਈ, ਬਾਕੀ ਫਾਈਨਲੀ ਸਾਰਾ ਭਰਤ ਹੋ ਗਿਆ ਡਨ ਬਾਈ। ਤੇ ਇੱਕ ਆ ਜਿੱਥੋਂ ਪੌੜੀ ਚੜ੍ਹਨੀ ਹੈ ਇਹ ਏਰੀਆ, ਬਾਕੀ ਇੱਕ ਆ ਰੂਮ ਤੇ ਇੱਕ ਸਾਹਮਣੇ ਆ ਪੋਰਚ ਆ ਰਹਿ ਗਿਆ। ਬਾਕੀ ਸਾਰੇ ਡਨ, ਮਿੱਟੀ ਵਾਧੂ ਆ। ਤੇ ਦੂਸਰੀ ਸਾਈਡ ਵੀ ਆਪਾਂ ਕਰਤਾ ਇਕੱਠਾ, ਜਿੰਨੀ ਕੁ ਮਿੱਟੀ ਖਿਲਰੀ ਹੋਈ ਸੀ ਸਾਰੀ। ਬਾਕੀ ਮਿੱਟੀ ਵਾਧੂ ਆ ਬਾਈ। ਇਹਦੇ ਨਾਲ ਵਾਲੇ ਪਲਾਟ ਜਿਹੜਾ ਆਪਣਾ ਇਹ ਖਾਲੀ ਰਹਿ ਗਿਆ, ਇੱਧਰ ਪਾ ਦਾਂਗੇ, ਸੈੱਟ ਕਰ ਦਾਂਗੇ। ਤੇ ਉਹ ਬਾਈ ਇਹ ਬੰਦਿਆਂ ਦੇ ਦੇਖ ਲਓ, ਨਾ ਤਾਂ ਟਰੈਕਟਰ ਭਰਤ ਪਿਆ, ਨਾ JCB ਗੱਲ, ਰੇਹੜੀ ਗੱਲ ਭਰਤ ਪਾ ਰਿਹਾ ਇਹ। ਹੈ ਪ੍ਰਬੋਧ, ਠੀਕ ਨਹੀਂ ਗੱਲ? ਹੱਥ ਖੜੇ ਹੋ ਗਏ। ਅਸ਼ੋਕ ਮੰਨਦਾ ਵੀ ਹੱਥ ਖੜੇ ਹੋ ਗਏ, ਮੰਨਦਾ ਵੀ ਹੱਥ ਖੜੇ ਹੋ ਗਏ।
ਹਾਂ, ਮੰਨਦਾ।
ਬਾਈ ਪੱਕੀ ਗੱਲ ਹੈ, 2.5 ਫੁੱਟ ਉੱਪਰ ਚੱਕਣੀ ਮਿੱਟੀ ਬਾਈ, ਥੱਲੇ ਬਹੁਤ ਮਿੱਟੀ ਪੈ ਗਈ। ਇਹਨਾਂ ਕੇ ਵੀ ਹੱਥ ਖੜੇ ਹੋ ਗਏ ਵਿਚਾਰਿਆਂ ਦੇ। ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਬਾਕੀ ਮਿੱਤਰੋ ਹੋ ਗਈ ਬਾਈ ਨੈਕਸਟ ਡੇ। ਬਾਕੀ ਭਰਤ ਵਾਲਾ ਕੰਮ ਬਾਈ ਕੱਲ੍ਹ ਸਾਰਾ ਡਨ ਹੋ ਗਿਆ। ਦਾਦਾ ਜੀ ਲੱਗ ਰਹੇ ਉੱਧਰ ਪਾਣੀ ਲਾਉਣ, ਮੈਂ ਇੱਟਾਂ ਨੂੰ ਪਾਣੀ ਲਾਣਾ, ਕਿਉਂਕਿ ਬਾਈ ਅੱਜ ਹੋਣੀ ਹੈ ਚੁਣਾਈ ਸ਼ੁਰੂ। ਬਸ ਕੰਮ ਚੱਲ, ਹੁਣ ਤਾਂ ਕੰਮ ਓਕੇ ਹੋ ਗਿਆ ਬਾਈ, ਮਿੱਟੀ ਵਾਲਾ ਸਾਰਾ ਡਨ ਹੋ ਗਿਆ। ਪਾਣੀ ਪਾ ਰਿਹਾ ਕਿ ਚੱਲ ਮਿੱਟੀ ਮਾੜੀ ਮੋਟੀ ਪਹਿਲੀ ਗੱਲ ਦਬਦੀ ਹੈ ਨਹੀਂ ਇਹ, ਪਰ ਫਿਰ ਵੀ ਚਲੋ ਆਪਾਂ ਇੱਕ ਆਪਣੇ ਉਹਦੇ ਵਾਸਤੇ ਡਨ ਕਰ ਦਈਏ ਕਿ ਚਲੋ ਠੀਕ ਹੋ ਜਾਊਗਾ ਨਾ। ਬਾਕੀ ਹੁਣ ਅੱਜ ਚੁਣਾਈ ਸ਼ੁਰੂ ਹੋ ਬਾਈ, ਇੱਟਾਂ ਨੂੰ ਪਾਣੀ ਪੂਣੀ ਲਾ ਦਈਏ। ਸ਼ਾਮ ਨੂੰ ਹਟੇ। ਇੱਕ ਗੱਲ ਹੈ, ਮਿੱਟੀ ਕਾ ਪੱਕੀ ਪੂਰੀ ਐਨ ਹੋ ਗਈ, ਜਿਸ ਤਰ੍ਹਾਂ ਗਿੱਲੀ ਹੋ ਰਹੀ ਹੈ ਨਾ ਜੀ, ਉਤਰੇ ਉਤਰਾ ਸੈੱਟ ਹੁੰਦੀ ਜਾ ਰਹੀ ਹੈ। ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ ਹੋ ਬਾਈ? ਠੀਕ ਠਾਕ ਹੋ? ਬਾਕੀ vlog ਆਪਾਂ ਹੁਣ ਦੁਬਾਰਾ ਫਿਰ ਕੰਟੀਨਿਊ ਆ ਬਾਈ, ਕਿਉਂਕਿ ਵਿੱਚ ਨਾ ਐ ਸੀ ਕਿ ਰੈਗੂਲਰ ਆਪਾਂ vlog ਬਣਾ ਨਹੀਂ ਸਕਦੇ, ਤੁਸੀਂ ਵੀ ਦੇਖਣ ਵਾਲੇ ਵੀ ਸਾਰੇ ਬੋਰ ਹੋ ਜਾਓਗੇ, ਤਾਂ ਕਰਕੇ ਫਿਰ ਆਪਾਂ ਮਤਲਬ ਥੋੜ੍ਹਾ ਥੋੜ੍ਹਾ ਕਰਕੇ vlog ਬਣਾ ਰਹੇ ਆ। ਤੇ ਕੰਮ ਆਪਣਾ ਬਾਈ ਕਾਫੀ ਚੱਕਿਆ ਗਿਆ ਅੱਗੇ ਨਾਲੋਂ, ਮਤਲਬ ਨੀਹਾਂ ਭਰ ਗਈਆਂ ਸੀਗੀਆਂ ਤੇ ਮਿਸਤਰੀ ਨੇ ਉੱਪਰ ਕੰਧਾਂ ਵੀ ਚੱਕਤੀਆਂ। ਕੰਧਾਂ ਚੱਕਣ ਤੋਂ ਬਾਅਦ ਬਾਈ ਬਸ ਹੁਣ ਤਾਂ ਇਸ ਤੋਂ ਬਾਅਦ ਆਣ ਗਿਆ। ਤੁਹਾਨੂੰ ਮੈਂ ਅੱਗੇ ਵਾਲੇ ਪਾਸੇ ਦਿਖਾਨਾ, ਇਹ ਤਾਂ ਸਾਈਡ ਤੋਂ ਆ ਜਿੱਧਰ ਆਪਾਂ ਮਿੱਟੀ ਪਾਈ ਸੀ ਉਸ ਦਿਨ, ਤੇ ਇਹ ਉਸ ਸਾਈਡ ਤੋਂ ਆ।
ਬਾਕੀ ਇਹੀ ਹੈ ਮਿੱਤਰੋ ਹਨਾ ਕਿ ਹੁਣ ਬਸ ਆਪਣੇ ਚੁਗਾਠਾਂ ਵੀ ਬਣ ਗਿਆ ਬਾਈ, ਚੁਗਾਠਾਂ ਲਿਆਉਣੀਆਂ ਚੱਕ ਕੇ ਅੱਜ ਜਾਂ ਕੱਲ੍ਹ 'ਚ, ਸ਼ਾਇਦ ਅੱਜ ਸ਼ਾਮ ਤੱਕ ਮਿਸਤਰੀ ਫੋਨ ਕਰ ਦੂਗਾ ਕਿ ਚੁਗਾਠਾਂ ਬਣ ਗਿਆ ਆਪਣੀ ਲੈ ਜਾਓ। ਤੇ ਚੁਗਾਠਾਂ ਆਪਾਂ ਫਿਰ ਟਰੈਕਟਰ ਤੇ ਜਾ ਕੇ ਚੱਕ ਲਿਆਵਾਂਗੇ। ਬਸ ਇਹੀ ਆ, ਫਿਰ ਉਸ ਤੋਂ ਬਾਅਦ ਚੁਗਾਠਾਂ ਰੱਖ ਕੇ ਫਿਰ ਤਾਂ ਅੱਗੇ ਚਨਾਈ ਸ਼ੁਰੂ ਆ ਬਾਈ। ਫੇਰ ਤਾਂ ਟਾਈਮ ਨਹੀਂ ਲੱਗਦਾ ਹੁੰਦਾ, ਮੇਨ ਤਾਂ ਚਨਾਈ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਉਸ ਤੋਂ ਬਾਅਦ ਤਾਂ ਲੈਂਟਰ ਹੀ ਆ। ਬਾਕੀ ਮਿਸਤਰੀ ਕਹਿ ਰਿਹਾ ਸੀਗਾ ਕਿ ਇਹ ਅਪ੍ਰੈਲ ਦੇ ਮਹੀਨੇ 'ਚ ਆਪਾਂ ਤੁਹਾਡਾ ਲੈਂਟਰ ਡਨ ਕਰ ਦਾਂਗੇ। ਦੇਖੋ ਬਾਕੀ ਲਾ ਦਈਏ ਪਾਣੀ ਬਾਈ ਕੰਧਾਂ ਨੂੰ ਇੰਨੇ। ਲੇਬਰ ਆ ਗਈ। ਬਾਕੀ ਪਰਲੇ ਪਾਸੇ ਵਾਲੀ ਇਹ ਵੀ 9 ਇੰਚੀ ਕੰਧ ਚੱਕੀ ਗਈ, ਇਹ ਵੀ ਚੱਕੀ ਗਈ। ਅੱਜ ਇੱਧਰੋਂ ਚੱਕ ਕੇ ਬਾਉਂਡਰੀ ਹੋ ਜੂਗੀ, ਮੁੜ ਕੇ ਫਿਰ ਇਹ ਰੱਖਣਗੇ ਬਾਈ ਵਿੱਚ। ਚੁਗਾਠਾਂ ਆਪਣੇ ਬਣ ਗਿਆ, ਚੁਗਾਠਾਂ ਅੱਜ ਚੱਕ ਲਿਆਵਾਂਗੇ ਸ਼ਾਮ ਨੂੰ। ਤੇ ਮੈਂ ਲੈ ਗਿਆ ਸੀ ਬਾਈ। ਹਾਂ ਬਾਈ ਮਿੱਤਰੋ, ਬਾਕੀ ਨੈਕਸਟ ਡੇ ਹੈ ਤੇ ਚੱਲੇ ਆ ਬਾਈ ਆਪਾਂ ਲੈ ਕੇ ਆਣੀਆਂ ਸੀਗੀਆਂ ਉਹ ਕੀ ਕਹਿੰਦੇ ਨੇ ਚੁਗਾਠਾਂ। ਤੇ ਤਿਆਰੀ ਆ ਬਾਈ, ਬਾਕੀ ਕੰਮ ਕਾਫੀ ਨਿਬੜ ਗਿਆ ਅੱਗੇ ਨਾਲੋਂ। ਤੇ ਟਰਾਲੀ ਲਈ ਆਪਾਂ ਚੱਲਦੇ ਆ ਹੁਣ, ਚੁਗਾਠਾਂ ਚੱਕ ਲਿਆਈਏ ਪਹਿਲਾਂ। ਕਣਕਾਂ ਵੀ ਬਾਈ ਪੱਕ ਗਈਆਂ ਪੂਰੀਆਂ ਨੂੰ। ਚਲੋ let's go. ਇੱਧਰੋਂ ਇੱਕ ਆਪਾਂ ਲੇਬਰ ਵਾਲਾ ਚੱਕ ਲਈਏ। ਉਹ ਬਾਈ ਕੰਧਾਂ ਵਿੱਚ ਵਾਲੀਆਂ ਵੀ ਚੱਕੀ ਗਈਆਂ। ਹੁਣ ਪਤਾ ਲੱਗ ਰਿਹਾ ਕਮਰੇ ਦੇਖਣੇ ਗੱਲ ਕਿੱਡੇ ਕਿੱਡੇ ਆ। हाँ मिस्त्री, ठीक है?
अपना 2-5 दिन
5 दिन, 5 दिन कैसा है?
ठीक है।
ठीक है। वीडियो बने आना ठेकेदार।
जी सर।
रेता।
हुकुम करें।
रेता।
रेता मंगा रहे हैं जी।
कितना?
मंगा लीजिए।
कितना है?
400-500 जो लेना मंगा ही लीजिए।
200 ਫੁੱਟ ਬਾਅਦ ਹੈ। ਚੁਗਾਠਾਂ ਵੀ ਆ ਗਈਆਂ ਬਾਈ। ਚੁਗਾਠਾਂ ਆਪਾਂ ਲੈ ਆਏ ਜੀ। ਹੁਣ ਵਾਰੀ ਹੈ ਟਰੈਕਟਰ ਧੋਣੇ ਦੀ, ਉਮੀਦ ਕਰਾ ਰਹੀ ਹੈ। ਨਾਲੇ ਗੱਡੀ ਧੋ ਰਹੇ, ਨਾਲੇ ਟਰੈਕਟਰ ਬਾਈ ਬਹੁਤ ਗੰਦਾ ਹੋਇਆ ਪਿਆ, ਕਿਉਂਕਿ ਕਰਾਹਾ ਮਾਰਨੇ ਕਰਕੇ। ਧੋ ਲਿਆ। ਠੀਕ ਨੀ?